ਸੋ ਇਹ ਸਾਡਾ ਜਿਹੜਾ ਹੈਗਾ ਐਜ ਏ ਮਨੁੱਖ, ਐਜ ਏ ਬਾਬੇ ਨਾਨਕ ਦੇ ਇਸ ਧਰਤੀ ਤੇ ਜੰਮੇ ਜਾਇਆਂ ਦਾ, ਜੇ ਕੋਈ ਇਹੋ ਜਿਹਾ ਕਰਦੇ ਤਾਂ ਬਹੁਤ ਵੱਡਾ ਸਾਡਾ ਜਿਹੜੀ ਹੈਗੀ ਲਾਹਨਤ ਆ। ਅਸੀਂ ਤਾਂ ਰੋਜ਼ ਅਰਦਾਸ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਜੇ ਉੱਥੇ ਪਾਇਆ ਕਾਨੂੰਨ ਬਣਿਆ ਹੋਇਆ, ਉਹਨਾਂ ਤੇ ਕਾਰਵਾਈ ਹੋਊ। ਸਾਰਾ ਟੋਟਲੀ ਹੈ, ਜਦੋਂ ਪਾਣੀ ਪਿੱਛੇ ਜਿੰਨਾ ਜਦੋਂ ਗੰਦਾ ਆਊਗਾ ਤਾਂ ਮਾਰ ਸਾਰੇ ਜਾਊਗੀ। ਇਹ ਤੋਂ ਪਿੱਛੇ ਜਿੰਨਾ ਹੈਗਾ ਇਹਦੇ ਉੱਤੇ ਜਿੱਥੇ, ਕਿਉਂਕਿ ਟਰੀਟਮੈਂਟ ਪਲਾਂਟ ਦੋ ਥਾਂ ਲੱਗੇ ਹੋਏ ਆ।
ਲੁਧਿਆਣਾ ਦੇ ਇਤਿਹਾਸਿਕ ਗੁਰਦੁਆਰਾ ਗਊ ਘਾਟ ਵਿਖੇ ਪਹੁੰਚੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਵੱਲੋਂ ਬੁੱਢੇ ਨਾਲੇ ਦੇ ਕੰਢੇ ਹਰਿਆ ਭਰਿਆ ਬਣਾਉਣ ਦੇ ਲਈ ਪਲਾਂਟੇਸ਼ਨ ਦੀ ਮੁਹਿੰਮ ਚਲਾਈ ਜਾਵੇਗੀ। ਉਹਨਾਂ ਕਿਹਾ ਕਿ ਦੋ ਤਰੀਕ ਤੋਂ ਇਸ ਦੀ ਸ਼ੁਰੂਆਤ ਹੋਵੇਗੀ। ਇਸ ਤੋਂ ਇਲਾਵਾ ਸੰਤ ਸੀਚੇਵਾਲ ਨੇ ਕਿਹਾ ਕਿ ਸਾਡਾ ਮਕਸਦ ਬਿਲਕੁਲ ਸਾਫ਼ ਹੈ, ਅਸੀਂ ਬੁੱਢੇ ਨਾਲੇ ਦੀ ਸਫਾਈ ਲਈ ਲਗਾਤਾਰ ਯਤਨ ਕਰ ਰਹੇ ਹਾਂ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੋ ਫੈਕਟਰੀਆਂ ਦੇ ਵੱਲੋਂ ਬੁੱਢੇ ਨਾਲੇ ਵਿੱਚ ਗੰਦਾ ਪਾਣੀ ਪਾਇਆ ਜਾ ਰਿਹਾ, ਉਸ ਦੇ ਖਿਲਾਫ ਵੀ ਸਖਤ ਐਕਸ਼ਨ ਲਿਆ ਜਾਵੇਗਾ। ਉਧਰ ਸਾਢੇ ਛੇ ਸੌ ਕਰੋੜ ਰੁਪਏ ਖਰਚਣ ਦੇ ਮਾਮਲੇ 'ਚ ਉਹਨਾਂ ਕਿਹਾ ਕਿ ਜਿੱਥੇ ਇਸ ਬਾਬਤ ਫੰਡਾਂ ਦੀ ਦੁਰਵਰਤੋਂ ਹੋਈ ਹੈ ਤਾਂ ਉਸ ਲਈ ਵੀ ਜਵਾਬਦੇਹੀ ਤੈਅ ਕੀਤੀ ਜਾਵੇਗੀ। ਇਸ ਤੋਂ ਇਲਾਵਾ ਵੀ ਉਹਨਾਂ ਵੱਖ-ਵੱਖ ਮਾਮਲਿਆਂ ਤੇ ਗੱਲਬਾਤ ਕੀਤੀ ਹੈ।
ਇਹ ਬਹੁਤ ਦੁੱਖ ਦੀ ਗੱਲ ਆ ਕਿ ਪਵਿੱਤਰ ਬੁੱਢਾ ਦਰਿਆ, ਜਿਹਨੂੰ ਹੁਣ ਆਪਾਂ ਕਿੰਨੇ ਨਾਮ ਦੇ ਚੁੱਕੇ ਹਾਂ, ਇਹਦਾ ਅਸਲ ਜਿਸ ਤਰ੍ਹਾਂ ਪਵਿੱਤਰ ਕਾਲੀ ਵੇਈਂ, ਉਹ ਪਵਿੱਤਰ ਕਾਲੀ ਵੇਈਂ ਕਿਵੇਂ ਹੋਏ ਕਿ ਗੁਰੂ ਨਾਨਕ ਪਾਤਸ਼ਾਹ ਨੇ ਉਹਦੇ ਵਿੱਚ ਇਸ਼ਨਾਨ ਕਰਦੇ ਸੀ, ਉਹਦੇ 'ਚ ਚਰਨ ਪਾਏ, ਇਸ ਕਰਕੇ ਉਹ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਵੇਈਂ। ਸੋ ਇਹ ਜਿਹੜਾ ਦ- ਬੁੱਢਾ ਦਰਿਆ, ਬਾਬਾ ਜੀ ਸਾਰੇ ਇਤਿਹਾਸ ਜਾਣਦੇ ਆ, ਛਪਿਆ ਵੀ ਸੀ, ਅਸੀਂ ਸੁਣਦੇ ਵੀ ਆਏ ਹਾਂ। ਸੋ ਇੱਥੇ ਗੁਰੂ ਨਾਨਕ ਪਾਤਸ਼ਾਹ ਆਏ, ਗੁਰਸੰਗਤਾਂ ਨੇ ਅਰਦਾਸ ਕੀਤੀ, ਪਾਤਸ਼ਾਹ ਜੀ ਇਹ ਦਰਿਆ ਸਾਨੂੰ ਜਿਹੜਾ ਉਹ ਮਾਰ ਕਰਦਾ। ਉਹਨਾਂ ਨੇ ਬਚਨ ਕੀਤਾ, ਕੋਈ ਨਹੀਂ ਆਪੇ ਪਿੱਛੇ ਹਟ ਜੂਗਾ। ਸੋ ਦੱਸਦੇ ਉਹਨਾਂ ਦੇ ਬਚਨਾਂ ਦੇ ਨਾਲ ਦਰਿਆ ਹੁਣ ਛੇ ਸੱਤ ਕਿਲੋਮੀਟਰ ਪਿੱਛੇ ਵਗ ਰਿਹਾ। ਸੋ ਇਹ ਜਿਹੜਾ ਪਹਿਲਾਂ ਪਿੱਛੋਂ ਪਾਣੀ ਦਾ ਇੱਧਰਲਾ ਸੋਰਸ ਸੀ, ਉਹਦੇ ਵਿੱਚ ਪਾਣੀ ਘੱਟ ਹੋਣ ਕਰਕੇ ਇਹਨੂੰ ਦਰਿਆ ਦਾ ਮਤਲਬ ਬੁੱਢਾ ਦਰਿਆ, ਭਾਵ ਜਿਹਦੇ ਵਿੱਚ ਉਹ ਵੇਗ ਜਿਹੜਾ ਪਿੱਛੇ ਚਲ ਗਿਆ, ਜਿਹੜਾ ਪਿੱਛੋਂ ਪਾਣੀ ਆਉਂਦਾ ਸੀ ਉਹ ਵਗਦਾ ਸੀ। ਤੇ ਹੁਣ ਤੱਕ ਵੀ ਉਹ ਪਾਣੀ ਜਿਹੜਾ ਹੈਗਾ ਇਸ ਵੇਲੇ ਵੀ ਉਹ ਵਗਦਾ ਹੈ। ਸੋ ਉਹਦਾ ਜਦੋਂ ਤੋਂ ਜਿਹਨੂੰ ਆਪਾਂ ਤਰੱਕੀ ਦਾ ਯੁੱਗ ਕਹਿੰਦੇ ਹਾਂ, ਵਿਕਾਸ ਦਾ ਯੁੱਗ ਕਹਿੰਦੇ ਹਾਂ, ਇਸ ਵਿਕਾਸ ਦੇ ਯੁੱਗ ਨੇ ਇੰਨੀ ਮੱਤ ਮਾਰੀ ਕਿ ਅਸੀਂ ਉਹ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ, ਜਿੱਥੇ ਗਊ ਘਾਟ ਗੁਰਦੁਆਰਾ ਬਣਿਆ ਹੋਇਆ, ਸੋ ਅਸੀਂ ਜਿਸ ਵੇਲੇ ਪਿਛਲੀ ਇਲੈਕਸ਼ਨ ਚੱਲਦੀ ਸੀ ਉਸ ਵੇਲੇ ਵੀ ਇੱਥੇ ਆਣ ਕੇ ਅਰਦਾਸ ਕੀਤੀ ਸੀ ਕਿ ਪਾਤਸ਼ਾਹ ਕਿਰਪਾ ਕਰੋ, ਮਿਹਰ ਕਰੋ, ਇਹ ਤੁਹਾਡੇ ਅੰਮ੍ਰਿਤ ਦੇ ਸੋਮੇ ਆ ਜਿੱਥੇ ਪਾਤਸ਼ਾਹ ਨੇ ਚਰਨ ਪਾਏ ਆ, ਪਵਿੱਤਰ ਹੋਣ। ਸੋ ਉਹਦੇ ਵਾਸਤੇ ਅਸੀਂ ਹਰ ਇੱਥੇ ਵੱਖ ਵੱਖ ਸਮੇਂ ਦੇ ਉੱਤੇ ਵਿਧਾਨ ਸਭਾ ਕਮੇਟੀ ਜਿਹੜੀ ਹੈਗੀ ਆ ਉਹ ਵੀ, ਸਪੀਕਰ ਸਾਹਿਬ ਵੀ, ਸਾਰੇ ਮੰਤਰੀ ਸਾਹਿਬਾਨ, ਅਸੀਂ ਹਰ ਵੇਲੇ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਇਹ ਜਿਹੜੀ ਬੁੱਢਾ ਦਰਿਆ ਜੀ ਨੂੰ ਜਿਹੜਾ ਸੀ ਉਹ ਪਵਿੱਤਰ ਦਰਿਆ ਦੁਆਰਾ ਜਿਹੜਾ ਹੈ ਉਹ ਬਹਾਲ ਹੋਵੇ। ਉਹਦੇ ਵਾਸਤੇ ਅਸੀਂ ਲਗਾਤਾਰ ਪ੍ਰਸ਼ਾਸਨ ਦੇ ਨਾਲ ਵੀ ਅਤੇ ਨਾਲ ਜਿੰਨੇ ਵੀ ਇੱਥੇ ਸਾਡੇ ਵਿਧਾਇਕ ਆ ਜਾਂ ਜਿਹੜੇ ਜਿਹੜੇ ਵੀ ਇਸ ਬੁੱਢਾ ਦਰਿਆ ਕਮੇਟੀ ਦੇ ਵਿੱਚ ਮੈਂਬਰ ਸਾਹਿਬਾਨ, ਉਹਨਾਂ ਦੇ ਨਾਲ ਕੱਲ੍ਹ ਵੀ ਪਹਿਲਾਂ ਡੀ ਸੀ ਦੇ ਨਾਲ ਵੀ ਗੱਲ ਹੋਈ ਸੀ। ਸੋ ਅਸੀਂ ਲਗਾਤਾਰ ਕਰਦੇ ਰਹਿੰਦੇ ਵੀ ਇਹਦੇ ਵਿੱਚ ਹੁਣ ਕੀ ਜਿਹੜਾ ਹੈਗਾ ਤਰੱਕੀ ਹੋਈ, ਜਿਹਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਸੀ ਜਦੋਂ ਤੋਂ ਅਸੀਂ ਲੱਗੇ ਕਿ ਇਹਦੇ ਵਿੱਚ ਇੱਕ ਇੰਡਸਟਰੀਅਲ ਪਾਣੀ ਪੈਂਦਾ ਸੀ ਅਤੇ ਇੱਕ ਜਿਹੜਾ ਇੰਡਸਟਰੀਅਲ ਦੇ ਤੋਂ ਟਰੀਟਮੈਂਟ ਪਲਾਂਟ ਕਾਫੀ ਲੰਬੇ ਸਮੇਂ ਤੋਂ, ਅਸੀਂ ਦੋ ਹਜ਼ਾਰ ਨੌ ਤੋਂ ਲੈ ਕੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ। ਸਾਨੂੰ ਪਤਾ ਕਿ ਕਿੰਨਾ ਪ੍ਰੈਸ਼ਰ ਹਰ ਵੇਲੇ ਕੋਸ਼ਿਸ਼ ਕਰਕੇ ਵੀ ਇਹ ਇਹ ਲੱਗਣ ਕਿਸੇ ਤਰ੍ਹਾਂ। ਫਿਰ ਜਦੋਂ ਉਹ ਲੱਗ ਗਏ ਅਤੇ ਜਿਹੜੇ ਮੇਨ ਜਿਹੜਾ ਸੀ, ਜਿਹੜਾ ਤਿੰਨ ਸੌ ਤੋਂ ਉੱਪਰ ਜਿਹੜਾ ਐਮ ਐਲ ਡੀ ਦਾ ਜਿਹੜਾ ਵੱਡਾ ਟਰੀਟਮੈਂਟ ਪਲਾਂਟ ਆ, ਉਹ ਨਹੀਂ ਸੀ ਲੱਗਾ, ਉਹ ਜਿਹੜਾ ਪੁਰਾਣਾ ਡੈੱਡ ਹੋ ਗਿਆ। ਸੋ ਇਹ ਚੱਲਣ ਦੇ ਨਾਲ ਬਹੁਤ ਵੱਡੀ ਆਸ ਆ, ਜੇ ਸਾਰੇ ਚੱਲਦੇ ਹੋਣ ਅਤੇ ਹੋਰ ਪਾਣੀ ਕਿਤੋਂ ਕੋਈ ਜਿਹੜਾ ਹੈਗਾ ਪੈ ਨਹੀਂ ਰਿਹਾ। ਇਹਦੇ ਵਿੱਚ ਦੋ ਸੌ ਕਿਊਸਿਕ ਨੈਚੁਰਲ ਪਾਣੀ ਇਹਦੇ ਵਿੱਚ ਛਡਵਾਇਆ ਗਿਆ, ਜਿਹੜਾ ਉਹਦਾ ਬਹਾਓ ਪੂਰਾ ਹੋ ਕੇ ਅਤੇ ਇਹਦੇ ਕਿਨਾਰੇ ਸੁੰਦਰ ਹੋਣ, ਕਿਉਂਕਿ ਜੇ ਹੁਣ ਪੈ ਨਹੀਂ ਪੈ ਰਿਹਾ, ਗੈਰ ਕਾਨੂੰਨੀ ਹੋਊਗਾ, ਉਹ ਤਾਂ ਆਪਣੇ ਆਪ ਰੁਕ ਜੂਗਾ, ਕਿਉਂਕਿ ਕੋਰਟ ਵੀ ਕਹਿ ਚੁੱਕੀ ਹੈ। ਅਤੇ ਇਹਦੇ ਵਾਸਤੇ ਉਹਨਾਂ ਨੇ ਦੱਸੋ ਤੱਕ ਕਿਹਾ ਕਿ ਕਿਸੇ ਦੇ ਜੀਵਨ ਨੂੰ ਤੁਸੀਂ ਦਾਅ 'ਤੇ ਨਹੀਂ ਲਾ ਸਕਦੇ, ਸਾਡਾ ਫੰਡਾਮੈਂਟਲ ਰਾਈਟ ਆ, ਰਾਈਟ ਟੂ ਲਾਈਫ। ਉਹਦੇ ਵਾਸਤੇ ਸਾਨੂੰ ਜਿਹੜਾ ਹੈਗਾ ਕਿ ਇਹ ਜੇ ਕਿਤੇ ਪੈਂਦਾ ਵੀ ਆ ਉਹ ਰੁਕੇ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ। ਸਾਡਾ ਇਹ ਹੈ ਕਿ ਇਸ ਪਾਤਸ਼ਾਹ ਦੇ ਸਥਾਨ 'ਤੇ ਪਰਸੋਂ ਨੂੰ ਜਿਹੜਾ ਹੈਗਾ ਦੋ ਤਰੀਕ ਨੂੰ ਇਹਦੇ ਪਲਾਂਟੇਸ਼ਨ ਕਰਕੇ ਉਸ ਦਿਨ ਅਸੀਂ, ਸਾਡਾ ਜਨਮ ਦਿਨ ਵੀ ਹੈ, ਅਸੀਂ ਉਸ ਵੇਲੇ ਅੱਗੇ ਵਿੱਦਿਆ ਦੇ ਨਾਲ ਸੀਚੇਵਾਲ ਮਨਾਉਂਦੇ ਹਾਂ। ਅਸੀਂ ਕਹਿੰਦੇ ਕਿ ਸ਼ਾਮ ਨੂੰ ਇਹਦੇ ਉੱਤੇ ਪਲਾਂਟੇਸ਼ਨ ਕਰਕੇ ਇਹਨੂੰ ਹਰਾ ਭਰਾ ਬਣਾਉਣ ਵਾਲਾ ਜਿਹੜਾ ਹੈ ਇਹਦਾ ਸੇਵਾ ਦਾ ਕਾਰਜ, ਜਿਸ ਤਰ੍ਹਾਂ ਪਵਿੱਤਰ ਕਾਲੀ ਵੇਈ ਹੁਣ ਆਲੇ ਦੁਆਲੇ ਪਲਾਂਟੇਸ਼ਨ ਆ ਉਹਦੇ ਸ਼ੁਰੂ ਕੀਤੀ ਜਾਵੇ, ਉਸ ਦਿਨ ਅਸੀਂ ਇਹ ਪਲਾਂਟੇਸ਼ਨ ਸ਼ੁਰੂ ਕਰਾਂਗੇ।
ਸਰ, ਇੱਥੋਂ ਤੱਕ ਕਿ ਜਿਹੜਾ ਗੁਰਦੁਆਰਾ ਸਾਹਿਬ ਦਾ ਸਰੋਵਰ ਹੈਗਾ, ਉੱਥੇ ਵੀ ਬੁੱਢੇ ਨਾਲੇ ਦੀ ਪਾਣੀ ਦੀ ਮਾਰ ਹੈਗੀ ਆ ਉੱਥੇ ਵੀ ਲੱਗਦਾ ਵੀ ਕਿਤੇ ਨਾ ਕਿਤੇ।
ਸਾਰਾ ਟੋਟਲੀ ਹੈ, ਜਦੋਂ ਪਾਣੀ ਪਿੱਛੇ ਜਿੰਨਾ ਜਦੋਂ ਗੰਦਾ ਆਊਗਾ ਤਾਂ ਮਾਰ ਸਾਰੇ ਜਾਊਗੀ। ਇਹ ਤੋਂ ਪਿੱਛੇ ਜਿੰਨਾ ਹੈਗਾ ਇਹਦੇ ਉੱਤੇ ਜਿੱਥੇ, ਕਿਉਂਕਿ ਟਰੀਟਮੈਂਟ ਪਲਾਂਟ ਦੋ ਥਾਂ ਲੱਗੇ ਹੋਏ ਆ, ਇੱਕ ਜਿਹੜਾ ਹੈਗਾ ਘਰੇਲੂ ਵੇਸਟੇਜ ਵਾਲਾ, ਦੂਸਰਾ ਇੰਡਸਟਰੀ ਵਾਲਾ। ਉਹਦੇ ਵਿੱਚ ਕਈ ਵਾਰ ਇੰਡਸਟਰੀ ਜੇ ਨਹੀਂ ਚਲਾਉਂਦੀ, ਜੋ ਕੁਛ ਵੀ ਆ ਉਹਦੇ ਉੱਤੇ ਉਹ ਕਾਨੂੰਨੀ ਜਿਹੜੀ ਹੈਗੀ ਆ ਹਰ ਤਰ੍ਹਾਂ ਪਾਬੰਦ ਆ। ਕਿਸੇ ਇੰਡਸਟਰੀ ਨੂੰ ਕੋਈ ਹੱਕ ਨਹੀਂ, ਕਿਸੇ ਜਿਹੜੀ ਹੈਗੀ ਹੈ ਨਗਰ ਪੰਚਾਇਤ ਜਾਂ ਪੰਚਾਇਤ, ਕਿਸੇ ਨੂੰ ਕੋਈ ਹੱਕ ਨਹੀਂ ਕਿ ਉਹ ਗੰਦਾ ਪਾਣੀ ਆਪਣੇ ਨੇਚਰ ਸੋਰਸ 'ਚ ਪਾਵੇ, ਉਹਦੀ ਸੰਭਾਲ ਉਹਨਾਂ ਨੇ ਖੁਦ ਕਰਨੀ ਹੈ। ਸੋ ਉਹ ਜਿਹੜਾ ਹੈਗਾ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਆ। ਸੋ ਉਹਦੇ ਵਾਸਤੇ ਬਹੁਤ ਕਾਫੀ ਯਤਨ ਹੋਇਆ, ਬਹੁਤ ਵੱਡੇ ਟਰੀਟਮੈਂਟ ਪਲਾਂਟ ਲੱਗੇ ਆ। ਹੁਣ ਕਿ ਇਹ ਸਾਰੇ ਚੱਲਦੇ ਹੋਣ, ਉਹਦੇ ਵਾਸਤੇ ਵੀ ਪੂਰੀ ਨਿਗਰਾਨੀ ਹੋਊਗੀ ਕਿ ਟਰੀਟਮੈਂਟ ਪਲਾਂਟ ਜੇ ਖੜ੍ਹਾ ਵਾ ਤੇ ਕਿਉਂ ਖੜ੍ਹਾ, ਅਤੇ ਜੇ ਇਹਦੇ ਉੱਤੇ ਅਮਲ ਕਿਉਂ ਨਹੀਂ ਹੋਇਆ। ਉਹਦੇ ਵਾਸਤੇ ਸਾਡੀ ਕੋਸ਼ਿਸ਼ ਆ ਕਿ ਅਸੀਂ ਇਹਦੇ 'ਤੇ ਲਗਾਤਾਰ ਜਿਹੜਾ ਹੈਗਾ ਬੁੱਢਾ ਦਰਿਆ ਜਿਹੜਾ ਸੀ ਉਹ ਪਵਿੱਤਰ ਬੁੱਢਾ ਦਰਿਆ ਬਣੇ, ਉਹਦੇ ਵਾਸਤੇ ਹੁਣ ਰੈਗੂਲਰ ਜਿਹੜਾ ਹੈਗਾ ਅਸੀਂ ਆਪਸ ਦੀ ਨਿਗਰਾਨੀ ਕਰ।
ਬਾਬਾ ਜੀ, ਜਿਹੜੀ ਵੱਡੀਆਂ ਡਾਈਂਗਾਂ ਹੈਗੀਆਂ ਬਾਰਾਂ ਜਿਹੜੀਆਂ ਮੁੱਖ ਵੱਡੀਆਂ ਡਾਈਂਗਾਂ ਨੇ, ਉਹਨਾਂ ਨੂੰ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਦਾ ਸਮਾਂ ਮਿਲਿਆ ਹੋਇਆ ਹੈ ਤੇ ਉਸ ਤੋਂ ਬਾਅਦ ਲੱਗਦਾ ਹੈ ਕਿ ਜੇਕਰ ਉਹ ਫਿਰ ਵੀ ਨਹੀਂ ਸੁਧਰਦੇ ਤਾਂ ਫਿਰ ਬੰਦ ਕੀਤੀ ਜਾਊਗੀ, ਕਾਰਵਾਈ ਕੀਤੀ ਜਾਊਗੀ?
ਉਹ ਆ ਨਾ ਕਿ ਉਹ ਤਾਂ ਕਿਸੇ ਨੂੰ ਕੋਈ ਹੱਕ ਹੀ ਨਹੀਂ, ਕਿਸੇ ਨੂੰ ਕੋਈ ਹੱਕ ਨਹੀਂ। ਜੇ ਕੋਈ ਉਹਦੀ ਜਿਹੜਾ ਹੈਗਾ ਕੋਈ ਇੰਡਸਟਰੀ ਕਰੇ ਤੇ ਅਸੀਂ ਕਹਿੰਦੇ ਕਿ ਉਹਨੂੰ, ਕਿਉਂਕਿ ਸਧਾਰਨ ਬੰਦਾ ਕੋਈ ਗਲਤੀ ਕਰਦਾ ਨਾ, ਉਹਦੀ ਗਲਤੀ ਮਾਫ ਯੋਗ ਆ, ਪਰ ਜਦੋਂ ਕੋਈ ਇੰਡਸਟਰੀ ਕਰਦੀ ਉਹਨੂੰ ਪਤਾ ਕਿ ਜੋ ਮੈਂ ਇਹਦੇ ਵਿੱਚ ਪਾਣੀ ਕੈਮੀਕਲ ਪਾ ਰਿਹਾ ਉਹਦਾ ਲੋਕਾਂ ਦੀ ਸਿਹਤ ਦੇ ਉੱਤੇ ਕਿੰਨਾ ਬੁਰਾ ਪ੍ਰਭਾਵ ਪੈ ਸਕਦਾ। ਉਹਨਾਂ ਨੂੰ ਉਹ ਜਿਹੜਾ ਹੈਗਾ ਇੱਕ ਮਨੁੱਖਤਾ ਦੇ, ਕਿਉਂਕਿ ਜਿਹੜਾ ਗੰਦਾ ਪਾਣੀ ਪੈ ਰਿਹਾ, ਅਕਸਰ ਇਹ ਪਾਣੀ ਨੇ ਪਹਿਲਾਂ ਜਲਚਰ ਜੀਵ ਖਤਮ ਕੀਤੇ, ਫਿਰ ਇਹ ਮਾਲਵੇ ਤੇ ਰਾਜਸਥਾਨ ਤੱਕ ਇਹ ਪਾਣੀ ਨੂੰ ਲੋਕ ਅੰਮ੍ਰਿਤ ਜਲ ਸਮਝ ਕੇ ਇਹ ਪੀਂਦੇ ਵੀ ਆ, ਗੁਰਦੁਆਰਿਆਂ 'ਚ ਵੀ ਜਾਂਦਾ, ਮੰਦਰਾਂ 'ਚ ਵੀ ਜਾਂਦਾ, ਮਸੀਤਾਂ 'ਚ ਵੀ ਜਾਂਦਾ, ਜਿੱਥੇ ਵੀ ਕੋਈ ਹੈਗਾ ਇਹੋ ਪਾਣੀ ਪੀਂਦੇ, ਇਹਦੇ ਵਿੱਚ ਹੋਰ ਕੋਈ ਕੋਈ ਸੋਰਸਜ ਨਹੀਂ।
ਪੀਂਦੇ।
ਕੈਂਸਰ ਵਰਗੀ
ਰਾਜਸਥਾਨ ਦੇ ਵਿੱਚ ਇਹਨਾਂ ਨੂੰ ਊਠਾਂ ਦੇ ਉੱਤੇ ਲੱਦ ਲੱਦ ਲਿਜਾ ਕੇ ਲੋਕ ਪੀ ਰਹੇ ਆ। ਸੋ ਇਹ ਸਾਡਾ ਜਿਹੜਾ ਹੈਗਾ ਐਜ ਏ ਮਨੁੱਖ, ਐਜ ਏ ਬਾਬੇ ਨਾਨਕ ਦੇ ਇਸ ਧਰਤੀ 'ਤੇ ਜੰਮੇ ਜਾਇਆਂ ਦਾ ਜੇ ਕੋਈ ਇਹੋ ਜਿਹਾ ਕਰਦੇ ਤਾਂ ਬਹੁਤ ਵੱਡਾ ਸਾਡਾ ਜਿਹੜੀ ਹੈਗੀ ਲਾਹਨਤ ਆ।
ਸਾਢੇ ਛੇ ਸੌ
ਅਸੀਂ ਤਾਂ ਰੋਜ਼ ਅਰਦਾਸ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ।
ਤੇ ਜੇ ਉੱਥੇ ਪਾਇਆ ਕਾਨੂੰਨ ਬਣਿਆ ਹੋਇਆ ਉਹਨਾਂ 'ਤੇ ਕਾਰਵਾਈ ਹੋਊਗੀ।
ਅਭੀ ਸਾਢੇ ਸੱਤ।